ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਹੋਰ ਸਾਰੇ ਵੀਰ ਠੀਕ ਠਾਕ ਆ? ਤੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਆ, ਮਹਾਰਾਜ ਕਰੇ ਕਿਰਪਾ। ਉੱਦਾਂ ਤੇ ਵੈਦਰ ਹੁਣ ਕਹਿੰਦੇ ਜਿਹੜਾ ਸਾਫ਼ ਹੀ ਇੱਦਾਂ, ਤੇ ਵਾਹਿਗੁਰੂ ਕਰੇ ਕਿਰਪਾ, ਇੱਦਾਂ ਹੀ ਮੌਸਮ ਸਾਫ਼ ਰਵੇ ਹੁਣ। ਬਾਕੀ ਤੁਹਾਨੂੰ ਪਤਾ ਹੀ ਜਿਹੜੀ ਪੰਜਾਬ ਤੇ ਆਪਣੇ ਤੇ ਆਫਤ ਆਈ ਆ, ਆਪਾਂ ਸਾਰੇ ਵੀਰ ਰਲ ਮਿਲ ਕੇ ਇਹਨੂੰ ਆਫਤ ਨੂੰ ਕੱਢੀਏ। ਬਾਕੀ ਤੁਹਾਨੂੰ ਆਪਾਂ ਦੱਸਦੇ ਹਾਂ ਬੰਨ੍ਹ ਤੇ ਜਾ ਕੇ ਅਪਡੇਟ ਸਾਰੀ ਪਾਣੀ ਦੀ। ਹੁਣ ਆਪਾਂ ਆ ਗਏ ਆ ਬੰਨ੍ਹ ਤੇ, ਤੇ ਤੁਹਾਨੂੰ ਪਾਣੀ ਦੀ ਅਪਡੇਟ ਦਿੰਦੇ ਆ। ਪਾਣੀ ਜਿਹੜਾ ਅੱਧਾ ਕੁ ਫੁੱਟ ਲੱਥਾ ਹੀ ਆ, ਮਹਾਰਾਜ ਦੀ ਕਿਰਪਾ ਨਾਲ ਪਾਣੀ ਲਹਿਣਾ ਸ਼ੁਰੂ ਹੋ ਗਿਆ ਵਾ ਤੇ ਮਹਾਰਾਜ ਇਦਾਂ ਹੀ ਕਿਰਪਾ ਰੱਖੇ ਹੁਣ ਤੇ ਬੰਨ੍ਹ ਬੁੰਨ ਬੰਨ੍ਹਣੇ ਸ਼ੁਰੂ ਕਰੀਏ। ਤੇ ਆਪਣੇ ਪਿੰਡ ਦੇ ਸਾਰੇ ਵੀਰ ਆਪਣੇ।
ਦੋ ਤਿੰਨ ਕਿਸ਼ਤੀਆਂ ਵਿੱਚ ਜਿੰਨਾ ਹੈਗਾ ਰੋਜ਼ ਦਾ ਖਾਣ ਪੀਣ ਵਾਲਾ।
ਇੱਕ ਬਾਬਾ ਇੱਥੇ ਨਾ ਇੱਕ ਸੰਸਥਾ ਵਾਲੇ ਆਏ ਇੱਥੋਂ, ਉਹ ਵਿਚਾਰੇ ਨਾ ਘੁੰਮਦੇ ਘੁੰਮਦੇ ਦਿੱਲੀਓਂ ਆਏ। ਕਹਿੰਦੇ ਵੀ ਅਸੀਂ ਸੇਵਾ, ਹੱਥੀਂ ਲੰਗਰ ਸੇਵਾ ਕਰਦੇ ਹੈਗੇ। ਉਹਨਾਂ ਦੀ ਰੀਝ ਸੀ ਮਨ ਵੀ ਜਿੱਦਾਂ ਹੁਣ ਆਉਂਦੇ ਆ ਤਾਂ ਆਪਣੇ ਵੱਸੋਂ ਬਾਹਰ ਆਪਾਂ, ਤੁਸੀਂ ਸਾਡੇ ਕਿਉਂ ਸਭ ਕੁਛ, ਕਿ ਜਿੱਥੇ ਗਾੜੀ ਸਮਾਨ ਅਸੀਂ ਇੱਕ ਤਰ੍ਹਾਂ ਹੋ ਗਏ, ਪਤਾ ਨਹੀਂ ਕੀ ਸੋਚ ਆ। ਤੇ ਸਾਨੂੰ ਨਾਲ ਬਾਬੇ ਲੈ ਜਾਣ।
ਨਹੀਂ, ਉੱਥੇ ਚੱਲ ਜਾਣ, ਉੱਥੇ ਚੱਲ ਜਾਂਗੇ, ਲੈ ਜਾਂਗੇ, ਲੈ ਜਾਣ।
ਆਹ ਤੇ ਨਾਲ ਉਹਨਾਂ ਨੂੰ ਉੱਥੇ ਆਪਣੇ ਪੜਾਅ ਦਾ ਆਪਣੇ ਨਾ ਪੜਾਅ ਦਾ ਸਮਾਨ ਭਾਵੇਂ ਲਵਾ ਲਾਂਗੇ।
ਵਰਤਾਉਣ ਵਾਲਿਆਂ ਚੱਲ ਜਾਣ, ਉਹ ਤਾਂ ਜਿਹੜੀ ਕੀ ਕਿ ਉੱਥੇ 4 ਦਿਨ ਉੱਥੇ ਲੱਗੇ ਰਹੋ, ਕਰੀ ਜੋ ਸੇਵਾ ਕਰਨੀ, ਸੇਵਾ ਕਰੋ, ਉੱਥੇ ਕੋਈ ਡੱਕਦਾ ਤੁਹਾਨੂੰ?
ਕਹਿੰਦਾ ਸੇਵਾ ਕਰਨੀ ਆਂਦੇ ਨਾਲ। ਹਾਂ, ਠੀਕ ਹੈ।
ਉਹਨਾਂ ਨੂੰ ਦੱਸ ਦਿਓ ਕਿ ਉੱਥੇ ਚੱਲ ਜਾਓ।
ਅਬ ਇੱਥੋਂ ਲੰਗਰ ਤੋਂ ਲਾਏ ਇਹ।
ਹਾਂ, ਤਾਂ ਜੇ ਕੁਦਰਤ ਮੂਹਰੇ ਕੁਛ ਪੱਕਾ ਨਹੀਂ ਬੰਦਾ ਜਿਹਨੇ, ਪਰ ਸਾਨੂੰ 100% ਪ੍ਰਬੰਧ ਕਰਨੇ ਚਾਹੀਦੇ।
ਨਾਲ ਚੱਲਦਾ ਰਹੇ। ਤੇ ਮੈਂ ਕਹਿੰਦੀ ਹਾਂ ਵੀ ਅਸੀਂ ਇਸ ਦੁਨੀਆ ਵਿੱਚ ਰਹਿ ਰਹੇ ਹਾਂ ਜਿੱਥੇ ਸਮੁੰਦਰਾਂ ਵਿੱਚ ਤੁਸੀਂ ਹੁਣ ਰੇਲਵੇ ਟਰੈਕ ਨਿਕਲ ਰਿਹਾ ਹੈ।
ਹਾਂ ਬੇਟਾ, ਸਾਰਾ ਬੇਟਾ ਸਾਰਾ ਕੁਛ ਹੈ।
ਮਤਲਬ ਅਮਰੀਕਾ ਤੋਂ ਪੈਰਿਸ ਤੱਕ ਟ੍ਰੇਨ ਆ ਰਹੀ ਹੈ, ਸਮੁੰਦਰ ਚੋਂ ਨਿਕਲਦੀ।
ਤੇ ਉਹ ਗੱਲ ਤੁਹਾਨੂੰ ਪਹਿਲਾਂ ਤੁਸੀਂ ਦੇਖੋ, ਤੁਸੀਂ ਦੇਖੋ ਸਾਰਾ ਅਮਰੀਕਾ ਡੁੱਬਾ ਰਿਹਾ ਪਾਣੀ ਦਾ।
ਅਸੀਂ ਇਹਨਾਂ ਨਹੀਂ
ਔਰ ਦੁਬਈ, ਸਾਡੀ ਗੱਲ ਪ੍ਰਬੰਧ ਉਹਨਾਂ ਨੇ ਕੀਤੇ।
ਨਹੀਂ ਨਹੀਂ, ਮੈਂ ਸਿਰਫ ਬੰਨਾਂ ਦੀ ਗੱਲ ਹੈ।
ਤੁਸੀਂ ਸਾਊਦੀ ਅਰਬ ਕਦੇ ਸੁਣਿਆ ਸੀ ਪਾਣੀ ਨਾਲ? ਆ ਤੁਸੀਂ ਦੇਖੋ ਜੈਪੁਰ ਪਾਣੀ ਨਾਲ ਡੁੱਬਿਆ ਫਿਰਦਾ। ਕੁਦਰਤ ਮੂਹਰੇ ਕੋਈ ਜ਼ੋਰ ਨਹੀਂ, ਪਰ ਸਾਨੂੰ ਉਹ ਪ੍ਰਬੰਧ ਕਰਨੇ ਚਾਹੀਦੇ ਆ ਜਿਹੜੇ ਉਹ ਅਸੀਂ 100% ਸਾਨੂੰ।
ਕੋਸ਼ਿਸ਼ ਤਾਂ ਕਰੀਏ।
ਹੁਣ ਆਪਣੇ ਗੁਰਦੁਆਰਾ ਸਾਹਿਬ ਡਾਕਟਰੀ ਟੀਮ ਪਹੁੰਚੀ ਆ ਮਹਿਤਪੁਰ ਤੋਂ ਆਪਣੇ ਪਿੰਡ ਵਿੱਚ। ਜੇ ਕਿਸੇ ਨੂੰ ਮੰਨ ਲਓ ਲੋੜ ਹੋਵੇ ਦਵਾਈ ਦੀ ਤੇ ਉਹਨਾਂ ਵਾਸਤੇ ਡਾਕਟਰ ਹੋਣਾਂ ਨੇ ਕੈਂਪ ਲਗਾਇਆ ਆਪਣੇ ਨਕੋਦਰ ਲਾਗੋਂ ਪਿੰਡ ਮਹਿਤਪੁਰ ਤੋਂ ਪਹੁੰਚੀ ਆ ਟੀਮ ਸਾਰੀ। ਉਹਨਾਂ ਦਾ ਪਿੰਡ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਸਾਡੀ ਦੁੱਖ ਦੀ ਘੜੀ ਵਿੱਚ ਸਾਡੇ ਵੀਰ ਮਤਲਬ ਬਾਂਹ ਫੜਨ ਦੇ ਆ। ਹੁਣ ਵੀਰ ਹੋਣੀ ਕੜ੍ਹੀ ਚੌਲ ਦੀ ਸੇਵਾ ਲੈ ਕੇ ਪਹੁੰਚੇ ਆਪਣੇ ਪਿੰਡ ਤੇ ਸੰਗਤਾਂ ਨੂੰ ਵਰਤਾਉਂਦੇ ਆ ਤੇ ਸੰਗਤਾਂ ਸਾਰੀਆਂ ਛਕ ਰਹੀਆਂ ਵਾ।
ਤੇ ਵੀਰ ਹੋਣੀ ਪਹੁੰਚੇ ਅੱਜ। ਤੇ ਸੰਗਤਾਂ ਸਾਰੀਆਂ ਛਕ ਰਹੀਆਂ ਵਾ। ਓਏ ਅੱਗੇ, ਅੱਗੇ ਜਾ ਇੱਧਰ। ਉਧਰ ਜਾ ਓਏ। ਜੇ ਜਾਵੇਂਗਾ ਪਤਾ ਲੱਗੂ ਤੈਨੂੰ। ਇਹ ਤੁਸੀਂ ਪਾਣੀ ਦੇਖ ਸਕਦੇ ਆ, ਪਾਣੀ ਜਿਹੜਾ ਪਿੰਡ ਦੇ ਨਾਲ ਲੱਗਾ ਬਿਲਕੁਲ। ਕਾਲਾ ਹੁੰਦਾ ਨਹੀਂ ਹੁਣ। ਉਹ ਕੜ੍ਹੀ ਚੌਲ ਤੈਨੂੰ ਦਵਾਂ ਰਿਆ। ਇੱਧਰ ਆ ਲੈ।
ਕੜ੍ਹੀ ਚੌਲ ਕਰ ਰਹੇ ਕੜ੍ਹੀ ਚੌਲ ਕਰਾਂਗੇ।
ਆ ਰੇ। ਯਾਰ ਤੈਨੂੰ ਕੀ ਲੱਗੇ, ਤੈਨੂੰ ਆ ਦਿਓ ਵੀਰ ਯਾਰ ਮੁੰਡੇ ਨੂੰ।
ਛੱਡ ਪਰੇ ਯਾਰ।
ਵੀਰ ਜੀ, ਕਿੱਥੋਂ ਆਏ ਤੁਸੀਂ ਸੇਵਾ ਲੈ ਕੇ?
ਕਪੂਰਥਲੇ ਤੋਂ ਭਾਈ।
ਕਪੂਰਥਲੇ? ਠੀਕ ਹੈ ਜੀ। ਹੁਣ ਬਾਬਾ ਜੀ ਹੁਣੀ ਪ੍ਰਸ਼ਾਦਿਆਂ ਦੀ ਸੇਵਾ ਲੈ ਕੇ ਪਹੁੰਚੇ ਆ ਤੇ ਸੰਗਤਾਂ ਪ੍ਰਸ਼ਾਦੇ ਛਕਣ ਡਈਆਂ।
ਓ ਵਾਹਿਗੁਰੂ, ਗੱਫਾ ਪਾਣੀ ਪਵਾ ਲਓ ਵਾਹਿਗੁਰੂ।
ਬਾਬਾ ਜੀ, ਬਾਬਾ ਜੀ, ਕਿੱਥੋਂ ਸੇਵਾ ਲੈ ਕੇ ਆਉਣੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਕਪੂਰਥਲੇ ਤੋਂ, ਗੁਰਦੁਆਰਾ ਸਹਾਰਨਪੁਰ ਨੇੜੇ ਰੇਲ ਕੋਚ ਫੈਕਟਰੀ ਪੁਲ ਦੇ ਉੱਤੇ ਗੁਰਦੁਆਰਾ ਸਾਹਿਬ ਆ, ਉੱਥੋਂ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰ ਪਾਣੀ ਲੈ ਕੇ ਆਉਂਦੇ ਆ। ਅੱਜ ਪੰਜਵਾਂ ਛੇਵਾਂ ਦਿਨ ਆ ਤੇ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਗੱਫਾ ਪਾਣੀ, ਪ੍ਰਸ਼ਾਦਾ ਪਾਣੀ ਲੈ ਕੇ ਆਉਂਦੇ ਆ ਸੰਗਤਾਂ ਦੇ ਵਾਸਤੇ।
ਧੰਨਵਾਦ ਤੁਹਾਡਾ ਬਾਬਾ ਜੀ ਬਹੁਤ ਬਹੁਤ ਜੀ, ਸਾਡੇ ਪਿੰਡ ਵਿੱਚ ਮਤਲਬ।
ਪ੍ਰਸ਼ਾਦਾ ਵਾਹਿਗੁਰੂ।
ਛਕਣਾ ਕੀ ਬਣਾ? ਖਾ ਲਾ ਦੋ ਚਾਰ, ਝੰਬ ਲੈਨੇ ਆਪਾਂ। ਡਰੀ ਕਾਹਤੋਂ ਜਾਂਦਾ ਤੂੰ?
ਪਿੰਡ ਦੇ ਐਸ ਬੰਨੇ ਆਲੀ ਖੁਰਦ ਦੀ ਜਿੰਨੀ ਜ਼ਮੀਨ ਹੈਗੀ ਨਾ ਭਾਜੀ, ਉਹ ਸਾਰੀ ਪਿੰਡ ਦੇ ਦੂਸਰੀ ਸਾਈਡ ਆ। ਇੱਕ ਕੱਲਾ ਨਗਰ ਹੀ ਜਿਹੜਾ ਨਾ ਬੰਨ੍ਹ ਤੋਂ ਦੂਸਰੀ ਸਾਈਡ ਵਸਿਆ ਹੋਇਆ ਵਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਚਾਰਾ ਖਤਮ ਹੋਣ ਕਾਰਨ ਤੇ ਜੇ ਕਿਸੇ ਵੀਰ ਨੇ ਸੇਵਾ ਲੈਣੀ ਆ ਤੇ ਤੂੜੀ ਹੋ ਜੇ, ਚੋਕਰ ਹੋ ਜੇ, ਚਾਰ ਹੋ ਜੇ। ਤੇ ਬਾਕੀ ਜਿਹੜਾ ਵੀ ਉਸ ਤੋਂ ਬਾਅਦ ਡੇਢ ਮਹੀਨੇ ਬਾਅਦ ਜੇ ਕਿਸੇ ਵੀਰ ਨੇ ਉਹ ਇਸ ਟਾਈਮ ਸੇਵਾ ਕਰਨੀ ਆ, ਉਹ ਖਾਲੀ ਤੋੜੇ ਲੈ ਆਵੇ, ਮਿੱਟੀ ਲੈ ਆਵੇ ਜਾਂ ਡੀਜ਼ਲ ਲੈ ਆਵੇ ਤੇ ਜਾਂ ਮਤਲਬ ਜਿੰਨਾ ਆਪਾਂ ਇੱਕ 12 ਨੰਬਰ ਦੀ ਕਰੇਟ ਬੰਨ੍ਹਣ ਵਾਸਤੇ ਤਾਰ ਆਉਂਦੀ ਆ, ਉਹ ਲਿਆ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ ਵੇਖ ਸਕਦੇ ਆਪਣੇ ਪਿੰਡ ਦੇ ਜਿਹੜਾ ਧੁੱਸੀ ਬੰਨ੍ਹ ਆ ਨਾ ਪਿੰਡ ਦਾ, ਉਹਦੇ ਨਾਲ ਪਾਣੀ ਜਿਹੜਾ ਚੱਲਦੇ ਨੂੰ ਅੱਜ ਕੋਈ 10 ਤੋਂ 12 ਦਿਨ ਹੋ ਗਏ ਲਗਾਤਾਰ ਹੀ। ਵੇਖੋ, ਚਾਰੇ ਬੰਨੇ ਪਾਣੀ ਹੀ ਪਾਣੀ ਦਿਖਣ ਡਿਆ ਤੁਹਾਨੂੰ।
ਤੇ ਵੀਰ ਹੋਣੀ ਪਹੁੰਚੇ ਆਪਣੇ ਕੋਲੋਂ ਪਦਮਪੁਰ ਰਾਜਸਥਾਨ ਤੋਂ 40,000 ਬੋਰਾ ਲੈ ਕੇ ਖਾਲਸਾ ਐਡ ਦੇ ਵੱਲੋਂ ਭੇਜੇ ਗਏ ਆ 40,000 ਬੋਰਾ। ਆਲੀ ਕਲਾਂ ਵਿਖੇ ਲਾਉਂਦੇ ਆ ਸੰਧੂਆਂ ਦੇ ਸ਼ੈੱਡ ਵਿੱਚ। ਮੁੰਡੇ ਲੱਗੇ ਆ ਜ਼ੋਰਾਂ ਨਾਲ ਪੂਰੇ।
ਰੱਸਾ ਕੱਢ, ਇੱਥੋਂ ਨਿਕਲਦਾ ਤੇ ਹੱਥ ਪਹੁੰਚਦਾ ਤੇ। ਓਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਦੇਖੋ, ਇਹ ਸੰਗਤਾਂ ਰਾਜਸਥਾਨ ਗੰਗਾ ਨਗਰ ਤੋਂ ਬੋਰੇ ਖਾਲੀ, ਤਾਰ, ਹੋਰ ਜੋ ਵੀ ਡਿਮਾਂਡ ਕਰਦੇ ਆ ਅਲੱਗ-ਅਲੱਗ ਆ, ਵੱਡੀ ਗੱਡੀ ਭਰੀ, ਛੋਟੇ ਦੋ ਫੋਰ ਵੀਲਰ, ਅਣਗਿਣਤ ਬੋਰੇ ਜਿਹੜੇ ਸਾਡੀ ਗਿਣਤੀ ਤੋਂ ਬਾਹਰ ਲੈ ਕੇ ਆਏ ਆ। ਬਹੁਤ ਜ਼ਿਆਦੇ ਸਾਰੇ ਹਰਿਆਣਾ, ਰਾਜਸਥਾਨ, ਪੰਜਾਬ ਨਾਲ ਇੰਨਾ ਦਰਦ ਵੰਡਾਉਣ ਡਿਆ ਜਿਹੜਾ ਕਹਿ ਨਹੀਂ ਸਕਦੇ। ਪਰ ਜਿਹੜੇ ਲੀਡਰ ਆ ਨਾ, ਉਹ ਥੋੜ੍ਹਾ ਜਿਹਾ ਫਰਕ ਪਾ ਦਿੰਦੇ ਆ। ਪਾਣੀ ਦੀ ਬੜੀ ਵੱਡੀ ਮੁਸ਼ਕਲ ਆ। ਸਾਡੇ ਵੱਲੋਂ ਇਹ ਰਿਕੁਐਸਟ ਆ ਵੀ ਜਦੋਂ ਮਾਰਚ, ਅਪ੍ਰੈਲ, ਮਈ ਹੁੰਦਾ ਵਾ, ਬੰਦੀਆਂ ਹੁੰਦੀਆਂ ਵਾ, ਉਦੋਂ ਪਾਣੀ ਡੈਮ ਤੋਂ ਛੱਡ ਕੇ ਡੈਮ ਦੀ ਸਤ੍ਹਾ ਘਟਾਈ ਜਾਵੇ, ਇਹਨਾਂ ਨੂੰ ਪਾਣੀ ਵੱਧ ਦਿੱਤਾ ਜਾਵੇ। ਉਹ ਪਾਣੀ ਡੈਮ ਚੋਂ ਘਟ ਜੇ, ਜਦੋਂ ਮੌਨਸੂਨ ਪੌਣਾਂ ਵਗਦੀਆਂ, ਉੱਥੇ ਆਪੇ ਪਾਣੀ ਜਮ੍ਹਾਂ ਹੋ ਜਾਏ ਤਾਂ ਉਹਨਾਂ ਨੂੰ ਪਾਣੀ ਫਿਰ ਮਿਲਦਾ ਰਹੇ। ਜਦੋਂ ਉਦੋਂ ਪਾਣੀ ਬੰਦ ਕਰਕੇ ਪਾਣੀ ਘਟਾ ਦਿੰਦੇ ਆ, ਉਹਨਾਂ ਨੂੰ ਸੋਕਾ, ਉਦੋਂ ਬਾਅਦ ਜਦੋਂ ਓਵਰਫਲੋ ਹੋ ਜਾਂਦਾ, ਪਾਣੀ ਥੱਲੇ ਛੱਡਣਾ ਪੈਂਦਾ ਹਰੀਕੇ ਤੋਂ, ਉੱਥੇ ਪਾਣੀ ਫੇਰ ਨਹੀਂ ਜਾਂਦਾ। ਸਾਨੂੰ ਵੀ ਮਾਰ ਡੋਬੇ ਦੀ ਪੈ ਜਾਂਦੀ, ਉਹਨਾਂ ਨੂੰ ਸੋਕੇ ਦੀ ਪੈ ਜਾਂਦੀ ਆ। ਇਸ ਜਿਹੜੀ ਆ ਨਾ ਮਿਸਮੈਨੇਜਮੈਂਟ, ਇਹਨੂੰ ਸੁਧਾਰਿਆ ਜਾਵੇ ਤੇ ਇਹ ਵਿਤਕਰੇ ਆ, ਸਾਡਾ ਪਾਣੀ, ਪੰਜਾਬ ਦਾ ਪਾਣੀ, ਰਾਜਸਥਾਨ ਦਾ ਪਾਣੀ, ਇਸ ਗੱਲ ਨੂੰ ਬਿਲਕੁਲ ਨਾ ਗਿਣਿਆ ਜਾਵੇ। ਸਾਡੇ ਸਾਰੇ ਭਰਾ ਵਾ, ਸਾਡੇ ਬਹੁਤ ਮਦਦ ਕਰਦੇ ਆ। ਆਹ ਭੈਣ ਜੀ ਹੋਣੀ, ਵੀਰ ਜੀ ਹੋਣੀ, ਖਾਲਸਾ ਏਡ ਵਾਲਿਆਂ ਦੀ ਪ੍ਰੇਰਨਾ ਨਾਲ ਸਾਰੀ ਸੰਗਤ ਆਪੋ ਆਪਣੇ ਥਾਂ ਘਰੋਂ ਘਰੀ ਬੋਰਾ ਬੋਰਾ ਇਕੱਠਾ ਕਰਕੇ ਆਹ ਦੇਖੋ ਕਿੱਡਾ ਵੱਡਾ ਟਰੱਕ ਬੋਰਾ ਲੈ ਕੇ ਆਏ ਆ, ਹੋਰ ਵੀ ਸਮਾਨ ਲੈ ਕੇ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂ, ਦੱਸੋ।
ਇਹ ਸਾਡੇ ਪਿੰਡ ਆਲੀ ਕਲਾਂ, ਸੁਲਤਾਨਪੁਰ ਲੋਧੀ ਦੇ ਵਿੱਚ ਆਲੀ ਕਲਾਂ ਤੇ ਆਲੀ ਖੁਰਦ, ਕਿਉਂਕਿ ਦੋ ਪਿੰਡਾਂ ਦਾ ਸਾਰਾ ਸਿਸਟਮ ਇਕੱਠਾ ਵਾ। ਉੱਥੇ ਬੰਨ੍ਹ ਸਾਡੇ ਇਕੱਠੇ ਆ, ਇਕੱਠੇ ਤੋੜ ਆ, ਇਕੱਠੇ ਅਸੀਂ ਬੰਨ੍ਹਣੇ ਆ। ਆਲੀ ਕਲਾਂ ਤੇ ਆਲੀ ਖੁਰਦ ਇੱਥੇ ਸਮਾਨ ਲੈ ਕੇ ਆਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਬਹੁਤ ਜਿੱਦਾਂ ਵੀਡੀਓ ਪਾਈਆਂ ਸੀ ਖਾਲਸਾ ਏਡ ਨੂੰ ਵੀ, ਅਸੀਂ ਜਿਹੜਾ ਸੀ ਫੋਨ ਵੀ ਕੀਤੇ ਸੀ ਤੇ ਅਸੀਂ ਉਹਨਾਂ ਦੇ ਮਤਲਬ ਵੀਡੀਓ ਪਾ ਕੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀ, ਅਪੀਲ ਕੀਤੀ ਕਿ ਸਾਨੂੰ ਜਿਹੜਾ ਖਾਲੀ ਬੋਰਿਆਂ ਦੀ, ਤਾਰ ਦੀ ਤੇ ਡੀਜ਼ਲ ਦੀ ਬਹੁਤ ਲੋੜ ਆ। ਤੇ ਖਾਲਸਾ ਏਡ ਵੱਲੋਂ ਸਾਨੂੰ ਜਿਹੜਾ ਅੱਜ ਵੱਡਾ ਟਰੱਕ ਇੱਕ ਇਹ ਭਰਿਆ ਗਿਆ ਵਾ, ਜਿਹੜਾ 14 ਚੱਕਾ ਕਹਿ ਦਿੰਦੇ ਆਪਾਂ। ਉਹ ਤੋਂ ਬਾਅਦ ਦੋ ਛੋਟੇ ਜਿਹੜੇ 407 ਗੱਡੀਆਂ ਵਾ, ਉਹ ਬੋਰਿਆਂ ਦੀਆਂ ਭੇਜੀਆਂ ਗਈਆਂ ਵਾ। 10 ਕੁਇੰਟਲ ਤਾਰ ਉਹਨਾਂ ਵੱਲੋਂ ਭੇਜੀ ਗਈ ਆ ਤੇ ਉਹਨਾਂ ਵੱਲੋਂ ਜਿਹੜਾ ਸਾਨੂੰ ਹੋਰ ਵੀ ਜਿਹੜਾ ਵਾ ਕੱਲ੍ਹ ਨੂੰ ਸ਼ਾਇਦ ਉਹ 10 ਕੁਇੰਟਲ ਤਾਰ ਦਾ ਹੋਰ ਵੀ ਜਿਹੜਾ ਕਿਹਾ ਗਿਆ ਕਿ ਅਸੀਂ ਹੋਰ ਵੀ ਭੇਜਾਂਗੇ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਲੋੜ ਆ। ਬਹੁਤ ਵੱਡਾ ਤੋੜ ਹੋਇਆ ਵਾ ਦਰਿਆ ਦਾ, ਬਿਆਸ ਦਰਿਆ ਦਾ, ਤੇ ਉਹਨਾਂ ਨੇ ਸਾਡੀ ਇਹ ਹੈਲਪ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅੱਗੇ ਅਸੀਂ ਫੇਰ ਉਹਨਾਂ ਅੱਗੇ ਬੇਨਤੀ ਕਰਦੇ ਆ ਕਿ ਸਾਨੂੰ ਬਹੁਤ ਵੱਡੀ ਲੋੜ ਪੈਣੀ ਆ ਉੱਥੇ ਬੰਨ੍ਹ ਬੰਨ੍ਹਣ ਵਾਸਤੇ ਜਾਂ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ। ਤੇ ਸਾਡੀ ਜਿਹੜੀ ਆ ਵੱਡੀ ਜਿਹੜੀ ਆ ਪਿੰਡ ਆਲੀ ਕਲਾਂ, ਆਲੀ ਖੁਰਦ, ਸਾਡੇ ਇਲਾਕੇ ਦੀ ਬਿਆਸ ਦਰਿਆ ਤੇ ਜਿਹੜਾ ਵੀ ਇਹ ਵਸਦੇ ਆ ਲੋਕ, ਉਹਨਾਂ ਦੀ ਵੱਡੀ ਹੈਲਪ ਕੀਤੀ ਜਾਵੇ। ਸਾਨੂੰ ਜਿੱਥੇ ਡੀਜ਼ਲ ਦੀ ਲੋੜ ਪੈਂਦੀ ਆ, ਮਿੱਟੀ ਦੀ ਲੋੜ ਪੈਂਦੀ ਆ, ਬੋਰਿਆਂ ਦੀ, ਤਾਰ ਦੀ ਜਾਂ ਜ਼ਮੀਨਾਂ ਪੱਧਰੀਆਂ ਕਰਨ ਦੀ, ਜਿਹੜੇ ਕਿਸਾਨ ਛੋਟੇ ਕਿਸਾਨ ਹੁੰਦੇ ਆ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਜਾਂਦੀਆਂ, ਉਹ ਪੱਧਰੀ ਕਰਨ ਦੀ ਬਹੁਤ ਜ਼ਿਆਦਾ ਲੋੜ ਆ। ਤੇ ਅਸੀਂ ਉਹਨਾਂ ਅੱਗੇ ਅਪੀਲ ਕਰਦੇ ਆ ਕਿ ਸਾਨੂੰ ਜਿਹੜਾ ਵਾ ਉਹ ਵੱਡੀ ਮਦਦ ਜਿਹੜੀ ਸਾਡੇ ਇਲਾਕੇ ਦੀ ਕੀਤੀ ਜਾਵੇ, ਕਿਉਂਕਿ 2023 ਦੇ ਵਿੱਚ ਪਹਿਲਾਂ ਹੜ੍ਹ ਆਇਆ ਸੀ, ਉਹਨੇ ਬਹੁਤ ਵੱਡੀ ਮਾਰ ਮਾਰੀ ਸੀ। ਇੱਕ ਸਾਲ ਲੰਘਿਆ ਤੇ 2025 ਦੇ ਵਿੱਚ ਫੇਰ ਹੜ੍ਹ ਆ ਗਿਆ। ਤੇ ਇਸ ਕਰਕੇ ਦੁਬਾਰਾ ਦੁਬਾਰਾ ਫੇਰ ਅਪੀਲ ਕਰਦੇ ਹਾਂ ਕਿ ਸਾਡੀ ਵੱਡੀ ਮਦਦ ਕੀਤੀ ਜਾਵੇ ਬੰਨ੍ਹ ਬੰਨ੍ਹਣ ਵਿੱਚ ਤੇ ਜ਼ਮੀਨਾਂ ਨੂੰ ਬਣਾਉਣ ਵਿੱਚ, ਫਿਰ ਜ਼ਮੀਨਾਂ ਨੂੰ ਬੀਜਣ ਵਿੱਚ, ਛੋਟੇ ਕਿਸਾਨਾਂ ਵਾਸਤੇ ਜਿਹੜੇ ਬੀਜ, ਖਾਦ, ਉਹ ਸਾਰਾ ਕੁਝ ਮੁਹੱਈਆ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਹਨੂਮਾਨਗੜ੍ਹ ਜ਼ਿਲ੍ਹਾ ਤੇ ਗੰਗਾਨਗਰ ਜ਼ਿਲ੍ਹਾ ਜੀ, ਉਹ ਤੋਂ ਬਾਅਦ ਕਰਨਪੁਰ ਤਹਿਸੀਲ ਤੇ ਪਦਮਪੁਰ ਤਹਿਸੀਲ ਤੋਂ ਇਲਾਕਾ ਵਾਸੀਆਂ ਨੇ ਜੋ ਖਾਲੀ ਗੱਟਿਆਂ ਦੀ ਸੇਵਾ ਸੰਗਤਾਂ ਨੇ ਲਾਈ ਸੀ, ਉਹ ਅੱਜ ਇੱਥੇ ਪਹੁੰਚ ਗਈ ਸੁਲਤਾਨਪੁਰ ਲੋਧੀ ਦੇ ਕੋਲੇ ਜੀ। ਤੇ ਇੱਕ ਮੈਂ ਹੋਰ ਬੇਨਤੀ ਕਰਦਾ ਸਾਰੇ ਪੰਜਾਬ ਭਰਾਵਾਂ ਨੂੰ ਵੀ ਜੋ ਸਰਕਾਰਾਂ ਕਹਿੰਦੀਆਂ ਜਾਂ ਹੋਰ ਕੋਈ ਮੇਰੇ ਵਰਗਾ ਵੀਡੀਓ ਬਣਾ ਕੇ ਭੇਜ ਦਿੰਦਾ ਵੀ ਰਾਜਸਥਾਨ ਪਾਣੀ ਨਹੀਂ ਲੈਂਦਾ, ਬਿਲਕੁਲ ਸਾਨੂੰ ਰਾਜਸਥਾਨ ਨੂੰ 12 ਮਹੀਨੇ ਹੀ ਪਾਣੀ ਦੀ ਲੋੜ ਰਹਿੰਦੀ ਹੈ ਜੀ। ਤੇ ਸਾਡੀ ਬੇਨਤੀ ਹੈ ਜੀ ਵੀ ਕਿ ਐਵੇਂ ਨਾ ਪੰਜਾਬ ਤੇ ਹਰਿਆਣਾ ਜਾਂ ਰਾਜਸਥਾਨ ਨੂੰ ਲੜਾਉਣ ਵੀ ਉਹ ਰਾਜਸਥਾਨ ਪਾਣੀ ਨਹੀਂ ਲੈਂਦਾ। ਸਾਡੇ ਜਿੰਨਾ ਮਰਜ਼ੀ ਪਾਣੀ ਆ ਜਾਵੇ, ਸਾਨੂੰ ਪਾਣੀ ਦੀ ਬਹੁਤ ਲੋੜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਬਣਾ ਲਈ ਮੈਂ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਾਲਸਾ ਐਡ ਨੂੰ ਇੱਕ ਅਪੀਲ ਕੀਤੀ ਸੀ ਕਿ ਸਾਨੂੰ ਤਾਰ ਤੇ ਬੋਰੇ ਤੇ ਜਾਲ ਵਾਸਤੇ, ਤਾਰ ਤੇ ਡੀਜ਼ਲ ਜਿਹੜਾ ਵਾ ਉਹ ਬੰਨ੍ਹ ਤੇ ਬਹੁਤ ਲੋੜ ਆ। ਤੇ ਉਹਨਾਂ ਨੇ ਸਾਡੀ ਅਪੀਲ ਨੂੰ ਸੁਣਦਿਆਂ ਹੋਇਆਂ ਉਹਨਾਂ 10 ਕੁਇੰਟਲ ਤਾਰ ਭੇਜੀ ਜਾਲਾਂ ਵਾਸਤੇ, ਜੋ ਆ ਜਾਲ ਬਣਾਏ ਗਏ ਆ। ਤੇ ਇਹ ਕਾਰੀਗਰ ਲੱਗੇ ਆ, ਜਾਲ ਬਣਾਈ ਜਾਂਦੇ ਆ। ਤੇ ਉਹ ਮਤਲਬ ਉਹਨਾਂ ਨੇ ਤਾਰ ਤੇ ਬੋਰਿਆਂ ਦੇ ਵੀ ਟਰੱਕਾਂ 'ਚ ਭੇਜੇ ਆ। ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੀ ਇੱਕ ਅਪੀਲ ਤੇ ਸਾਨੂੰ 10 ਕੁਇੰਟਲ ਤਾਰ ਭੇਜੀ ਤੇ ਹੋਰ ਵੀ ਅੱਗੇ ਦੇਣ ਦਾ ਜਿਹੜਾ ਭਰੋਸਾ ਦਿੱਤਾ, ਕਿਉਂਕਿ ਉੱਥੇ ਟੰਨਾਂ ਦੇ ਨਾਲ ਤਾਰ ਲੱਗ ਜਾਣੀ ਆ ਜਦੋਂ ਵੱਡੇ ਤੋੜ ਹੋ ਗਏ ਆ ਤੇ ਬਿਆਸ ਦਰਿਆ ਤੇ ਉਹਨਾਂ ਨੂੰ ਪੂਰਨ ਵਾਸਤੇ। ਤੇ ਜੇ ਬੰਨ੍ਹ ਬੰਨ੍ਹੇ ਗਏ ਤਾਂ ਤਾਂ ਹੀ ਸਾਡੇ ਕਿਸਾਨ ਵੀਰਾਂ ਦਾ ਭਲਾ ਹੋਣਾ, ਫੇਰ ਹੀ ਸਾਡੀਆਂ ਜਿਹੜੀਆਂ ਕਣਕਾਂ ਬੀਜੀਆਂ ਜਾਣੀਆਂ ਵਾ। ਤੇ ਉਹਨਾਂ ਨੇ ਸਾਡੀ ਇਸ ਅਪੀਲ ਨੂੰ ਕਬੂਲ ਕੀਤਾ ਤੇ ਸਾਨੂੰ ਜਿਹੜਾ 10 ਕੁਇੰਟਲ ਤਾਰ ਭੇਜ ਗਏ। ਤੇ ਇਹ ਜਾਲਾਂ ਵਾਸਤੇ ਅਸੀਂ ਜਾਲ ਬਣਾਉਣੇ ਸ਼ੁਰੂ ਕਰ ਦਿੱਤੇ ਆ, ਪਹਿਲਾਂ ਹੀ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਅੱਜ ਬੋਰੇ ਵੀ ਬਹੁਤ ਸਾਰੇ ਸਾਨੂੰ ਭੇਜਤੇ ਆ। ਤੇ ਅੱਗੇ ਵੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਸਾਨੂੰ ਜਿਹੜਾ ਵਾ ਵੱਡੀ ਮਦਦ ਕੀਤੀ ਜਾਵੇ, ਸਾਡੇ ਮਤਲਬ ਬੰਨ੍ਹ ਵਾਸਤੇ ਜੋ ਡੀਜ਼ਲ ਭੇਜਿਆ ਜਾਵੇ ਜਾਂ ਤਾਰ ਦੀ ਲੋੜ ਹੋਰ ਆ ਉਹ ਭੇਜਿਆ ਜਾਵੇ। ਬਾਕੀ ਜੇ ਸਾਡੇ ਫਸਲਾਂ ਜਿਹੜੀਆਂ ਵਾ ਬੀਜਣੀਆਂ ਪੈਣੀਆਂ ਵਾ, ਉਹਨਾਂ ਵਾਸਤੇ ਖਾਦ, ਬੀਜ, ਇੱਦਾਂ ਦੀਆਂ ਜਿਹੜੀਆਂ ਵਾ ਕਿਸਾਨਾਂ ਵਾਸਤੇ ਜਿਹੜੀਆਂ ਹੈਲਪ ਕੀਤੀ ਜਾਵੇ। ਉਹਨਾਂ ਅੱਗੇ ਵੀ ਉਹਨਾਂ ਵਾਸਤੇ ਅਪੀਲ ਕਰਦੇ ਆ ਕਿ ਸਾਨੂੰ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ ਤੇ ਸਾਡਾ ਬੰਨ੍ਹ ਬੰਨ੍ਹਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਖਾਲਸਾ ਐਡ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।